ਸਾਧ ਸੰਗਤ ਜੀ, 50 ਅੰਗ ਸੰਥਿਆ ਦੇ ਰੂਪ ਵਿੱਚ ਹੋ ਚੁੱਕੇ ਸਨ। ਅੱਜ ਅੱਗੇ ਸੰਥਿਆ ਆਰੰਭ ਹੋਣ ਜਾ ਰਹੀ ਹੈ। ਹਾਂਜੀ।
ਸ੍ਰੀ ਰਾਗ ਮਹੱਲਾ ਪੰਜਵਾ। ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਭਾਈ ਮੀਤ ਸੁਰਿਦ ਕੀਏ, ਵਿਖਿਆ ਰਚਿਆ ਬਾਦ।
ਭਾਈ ਮੀਤ ਸੁਰਿਦ ਕੀਏ, ਸੁਰਿਦ ਜਿਹੜਾ ਇਹ ਪੋਲਾ ਅੱਖਰ ਬੋਲਣਾ, ਇਸ ਨੂੰ ਅਧਕ ਲਾ ਕੇ ਨਹੀਂ, ਸੁਰਿਦ ਨਹੀਂ ਬੋਲਣਾ। ਭਾਈ ਮੀਤ ਸੁਰਿਦ ਕੀਏ, ਵਿਖਿਆ ਰਚਿਆ ਬਾਦ। ਚਲੋ ਜੀ।
ਭਾਈ ਮੀਤ ਸੁਰਿਦ ਕੀਏ, ਵਿਖਿਆ ਰਚਿਆ ਬਾਦ। ਜਾਂਦੇ ਬਿਲਮ ਨ ਹੋਵਈ, ਫਿਰ ਨਾਵੈ ਬਿਸਮਾਦ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ। ਰਹਾਉ। ਜੋ ਕੂਕਰ ਹਰਕਾਇਆ, ਧਾਵੈ ਦਹਿ ਦਿਸ ਜਾਏ। ਲੋਭੀ ਜੰਤ ਨ ਜਾਣਈ, ਭਖ ਅਭਖ ਸਭ ਖਾਏ। ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਨਾਏ। ਤਿਸਨਾ ਪੰਖੀ ਫਾਸਿਆ, ਨਿਕਸ ਨ ਪਾਏ ਮਾਏ। ਜਿਨ ਕੀਤਾ ਤਿਸੈ ਨ ਜਾਣਈ, ਫਿਰ ਫਿਰ ਆਵੈ ਜਾਏ। ਅਨਕ ਪ੍ਰਕਾਰੀ ਮੋਹਿਆ, ਬਹੁ ਬਿਧ ਇਹੋ ਸੰਸਾਰ। ਜਿਸਨੋ ਰਖੈ ਸੋ ਰਹੈ, ਸਮਰੱਥ ਪੁਰਖ ਅਪਾਰ। ਹਰ ਜਨ ਹਰ ਲਿਵ ਉਧਰੇ, ਨਾਨਕ ਸਦ ਬਲਿਹਾਰ। ਸ੍ਰੀ ਰਾਗ ਮਹੱਲਾ ਪੰਜਵਾ ਘਰ ਦੂਜਾ। ਗੋਇਲ ਆਇਆ ਗੋਇਲੀ, ਕਿਆ ਤਿਸ ਡੰਫ ਪਸਾਰ। ਮੋਹਲਤ ਪੁੰਨੀ ਚੱਲਣਾ, ਤੂੰ ਸੰਮਲ ਘਰ ਬਾਰ। ਹਰ ਗੁਣ ਗਾਓ ਮਨਾ, ਸਤਿਗੁਰ ਸੇਵ ਪਿਆਰ। ਕਿਆ ਥੋਰੜੀ ਬਾਤ ਗੁਮਾਨ। ਰਹਾਉ। ਜੈਸੇ ਰੈਣ ਪਰਾਹੁਣੇ, ਉਠ ਚਲਸੈ ਪ੍ਰਭਾਤ। ਕਿਆ ਤੂੰ ਰਤਾ ਗਿਰਸਤ ਸਿਓ, ਸਭ ਫੁੱਲਾ ਕੀ ਬਾਗਾਤ। ਮੇਰੀ ਮੇਰੀ ਕਿਆ ਕਰਹਿ, ਜਿਨ ਦੀਆ ਸੋ ਪ੍ਰਭ ਲੋੜ। ਸਰਪਰ ਉੱਠੀ ਚੱਲਣਾ, ਛੱਡ ਜਾਸੀ ਲੱਖ ਕਰੋੜ। ਲੱਖ 84 ਭ੍ਰਮਤਿਆ, ਦੁਰਲਭ ਜਨਮ ਪਾਇਓ ਏ। ਨਾਨਕ ਨਾਮ ਸਮਾਲ ਤੂੰ, ਸੋ ਦਿਨ ਨੇੜਾ ਆਇਓ ਏ। ਸ੍ਰੀ ਰਾਗ ਮਹੱਲਾ ਪੰਜਵਾ। ਤਿਚਰ ਵਸੈ ਸੁਹੇਲੜੀ, ਜਿਚਰ ਸਾਥੀ ਨਾਲ। ਜਾਂ ਸਾਥੀ ਉੱਠੀ ਚੱਲਿਆ, ਤਾ ਧਨ ਖਾਕੂ ਰਾਲ। ਮਨ ਬੈਰਾਗ ਭਇਆ, ਦਰਸ਼ਨ ਦੇਖਣੈ ਕਾ ਚਾਉ। ਧੰਨ ਸੋ ਤੇਰਾ ਥਾਨ। ਰਹਾਉ। ਜਿਚਰ ਵਸਿਆ ਕੰਤ ਘਰ ਜੀਉ, ਜੀਉ ਸਭ ਕਹਾਤ।
ਜਿਚਰ ਵਸਿਆ ਕੰਤ ਘਰ, ਘਰ ਤੇ ਵਿਸਰਾਮ ਲਾਓ। ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ। ਚਲੋ ਜੀ।
ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ। ਜਾ ਉੱਠੀ ਚੱਲ ਸੀ ਕੰਤੜਾ, ਤਾ ਕੋਇ ਨਾ ਪੁੱਛੈ ਤੇਰੀ ਬਾਤ। ਪਈਅੜੈ ਸੋਹ ਸੇਵ ਤੂੰ, ਸਾਹੁਰੜੈ ਸੁਖ ਵਸ।
ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨ ਲੱਗੈ ਦੁਖ। ਸਭਨਾ ਸਾਹੁਰੈ ਵੰਜਣਾ, ਸਭ ਮੁਕਲਾਵਨ ਹਾਰ। ਨਾਨਕ ਧੰਨ ਸੁਹਾਗਣੀ, ਜਿਨ ਸਹਿ ਨਾਲ ਪਿਆਰ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਛੇਵਾਂ। ਕਰਨ ਕਾਰਨ ਏਕ ਉਹੀ, ਜਿਨ ਕੀਆ ਆਕਾਰ। ਤਿਸੈ ਧਿਆਵਹੁ ਮਨ ਮੇਰੇ, ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮਹਿ ਧਿਆਏ, ਛੋੜ ਸਗਲ ਸਿਆਣਪਾ, ਸਾਚ ਸ਼ਬਦ ਲਿਵ ਲਾਏ। ਰਹਾਉ। ਦੁਖ ਕਲੇਸ਼ ਨਾ ਭਉ ਵਿਆਪੈ, ਗੁਰ ਮੰਤਰ ਹਿਰਦੈ ਹੋਏ। ਜੋ ਕੋਟ ਜਤਨਾ ਕਰ ਰਹੇ, ਗੁਰ ਬਿਨ ਤਰਿਓ ਨਾ ਕੋਏ। ਦੇਖ ਦਰਸ਼ਨ ਮਨ ਸਾਧਾਰੈ, ਪਾਪ ਸਗਲੇ ਜਾਹੇ। ਹਉ ਤਿਨ ਕੈ ਬਲਿਹਾਰਨੈ, ਜੇ ਗੁਰ ਕੀ ਪੈਰੀ ਪਾਹੇ। ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ। ਸੇ ਵਡਭਾਗੀ ਨਾਨਕਾ, ਜਿਨਾ ਮਨ ਇਹੋ ਭਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਚ ਹਰ ਤਨ ਪੂਜ, ਸਤਿਗੁਰ ਛੋੜ ਸਗਲ ਵਿਕਾਰ। ਜਿਨ ਤੂੰ ਸਾਜ ਸਵਾਰਿਆ, ਹਰ ਸਿਮਰ ਹੋਏ ਉਧਾਰ। ਜਪ ਮਨ ਨਾਮ ਏਕ ਅਪਾਰ। ਪ੍ਰਾਨ ਮਨ ਤਨ ਜਿਨਹਿ ਦੀਆ, ਹਿਰਦੇ ਕਾ ਆਧਾਰ। ਰਹਾਉ। ਕਾਮ ਕ੍ਰੋਧ ਅਹੰਕਾਰ ਮਾਤੇ, ਵਿਆਪਿਆ ਸੰਸਾਰ।
ਕਾਮ ਕ੍ਰੋਧ ਹੰਕਾਰ ਮਾਤੇ, ਅਧਕ ਲਾ ਕੇ ਉਚਾਰਨ ਕਰਨਾ, ਮਾਤੇ ਕਹਿਣਾ, ਮਸਤਿਆ ਹੋਇਆ। ਕਾਮ ਕ੍ਰੋਧ ਅਹੰਕਾਰ ਮਾਤੇ, ਵਿਆਪਿਆ ਸੰਸਾਰ। ਚਲੋ।
ਕਾਮ ਕ੍ਰੋਧ ਅਹੰਕਾਰ ਮਾਤੇ, ਵਿਆਪਿਆ ਸੰਸਾਰ। ਪਉ ਸੰਤ ਸਰਨੀ ਲਾਗ ਚਰਨੀ, ਮਿਟੈ ਦੂਖ ਅੰਧਾਰ। ਸਤ ਸੰਤੋਖ ਦਇਆ ਕਮਾਵੈ, ਇਹ ਕਰਨੀ ਸਾਰ। ਆਪ ਛੋੜ ਸਭ ਹੋਏ ਰੇਣਾ, ਜਿਸ ਦੇ ਪ੍ਰਭ ਨਿਰੰਕਾਰ। ਜੋ ਦੀਸੈ ਸੋ ਸਗਲ ਤੂੰ ਹੈ, ਪਸਰਿਆ ਪਾਸਾਰ। ਕਹੁ ਨਾਨਕ ਗੁਰ ਭਰਮ ਕਾਟਿਆ, ਸਗਲ ਬ੍ਰਹਮ ਵਿਚਾਰ। ਸ੍ਰੀ ਰਾਗ ਮਹੱਲਾ ਪੰਜਵਾ। ਦੁਹ ਕ੍ਰਿਤ ਸੋ ਕ੍ਰਿਤ ਮੁੰਦੇ ਸੰਸਾਰ ਸਗਲਾਣਾ। ਦੋਹੋਂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ।
ਦੋਹੂੰ ਤੇ ਰਹਿਤ ਭਗਤ ਹੈ, ਹੈ ਤੇ ਵਿਸਰਾਮ ਲਾਉਣਾ। ਦੋਹੂੰ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਚਲੋ ਜੀ।
ਦੋਹੋਂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਠਾਕੁਰ ਸਰਬੇ ਸਮਾਣਾ। ਕਿਆ ਕਹੋ ਸੁਨੋ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ। ਤਤ ਸਮਦਰਸੀ ਸੰਤ ਹੋ ਕੋਈ ਕੋਟ ਮੰਦਾਹੀ। ਕਹਿਨ ਕਹਾਵਨ ਇਹੋ ਕੀਰਤ ਕਰਲਾ। ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ।
ਗਤ ਅਵਗਤ ਕਛ ਨਦਰ ਨ ਆਇਆ, ਸੰਤਨ ਕੀ ਰੇਨ ਨਾਨਕ ਦਾਨ ਪਾਇਆ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ। ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ, ਭੂਲਹਿ ਚੂਕਹਿ ਬਾਰਿਕ ਤੂੰ ਹਰ ਪਿਤਾ ਮਾਇਆ।
ਭੂਲਹਿ ਚੂਕਹਿ ਬਾਰਕ, ਬਾਰਕ ਤੇ ਵਿਸਰਾਮ ਲਾਉਣਾ। ਤੂੰ ਹਰ ਪਿਤਾ ਮਾਇਆ। ਚਲੋ ਜੀ।
ਭੂਲਹਿ ਚੂਕਹਿ ਬਾਰਿਕ ਤੂੰ ਹਰ ਪਿਤਾ ਮਾਇਆ, ਸੁਹੇਲਾ ਕਹਿਨ ਕਹਾਵਨ ਤੇਰਾ ਬਿਖਮ ਭਾਵਨ ਰਹਾਉ। ਹਉ ਮਾਨ ਤਾਨ ਕਰੋ ਤੇਰਾ ਹਉ ਜਾਣੋ ਆਪਾ, ਸਭ ਹੀ ਮੱਧ ਸਭਹਿ ਤੇ ਬਾਹਰ ਬੇਮੁਹਤਾਜ ਬਾਪਾ। ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤ ਹੋ ਮੇਰੀ ਰਾਖੈ ਮਮਤਾ। ਭਏ ਕਿਰਪਾਲ ਠਾਕੁਰ ਰਹਿਓ ਆਵਨ ਜਾਣਾ।
ਭਏ ਕਿਰਪਾਲ ਠਾਕੁਰ, ਇੱਥੇ ਵਿਸਰਾਮ ਲਾ ਕੇ, ਰਹਿਓ ਆਵਣ ਜਾਣਾ।
ਭਏ ਕਿਰਪਾਲ ਠਾਕੁਰ ਰਹਿਓ ਆਵਨ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ।
ਸਾਧ ਸੰਗਤ ਜੀ, 52 ਅੰਗ ਤੱਕ ਸੰਥਿਆ ਸਰਵਣ ਆਪ ਜੀ ਨੇ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।